ਕੁੜੀਏ ਕਿਸਮਤ ਪੁੜੀਏ, ਤੈਨੂੰ ਕੀ ਸਤਿਕਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ। ਇੱਕ ਰਚਨਾ ਦੋ ਰੂਪ, ਨਰ ਤੇ ਨਾਰੀ। ਇੱਕ ਜਗਤ ਪਿਆਰੀ ਹੈ ਨਾਰੀ ਰੂਪ। ਇੱਕ ਬੇਟੀ ਇੱਕ ਧੀ, ਇੱਕ ਬੇਟੀ ਇੱਕ ਧੀ, ਬਾਪ ਦੀ ਬਣ ਲਾਡੋ ਰਾਣੀ ਪਰੀ ਤੇ ਇੱਜ਼ਤ ਇੱਕ ਸੁਹਾਣੀ। ਘਰ 'ਚ ਸ਼ਰਮ ਖਿਆਲ ਪਾਲ ਰੱਖਣ ਵਾਲੀ ਤੇ ਇੱਕ ਰੂਪ ਕੁਆਰੀ, ਜੋ ਦੂਜੇ ਘਰ ਜਾ ਬਣਦੀ ਨੂੰਹ ਰਾਣੀ। ਹਾਂ, ਇਹ ਤਾਂ ਫਿਰ ਵੰਸ਼ ਵਧਾਉਂਦੀ ਵਿੱਚ ਮਾਂ ਰੂਪ। ਇਸ ਤਰ੍ਹਾਂ ਇਸ ਲਈ ਇਹ ਰੂਪ ਹਨ ਵਿਸ਼ੇਸ਼। ਬਹੂ ਰਾਣੀ, ਮਹਾਰਾਣੀ, ਜਗਤ ਰਾਣੀ, ਇਹੀ jagjanni ਇੱਕ ਸਰੂਪ। ਹਾਂ, bol ਅਨਮੋਲ, ਤੂੰ ਹੀ ਦੱਸ, ਇਸ ਲਈ ਹੈ ਇਸ ਦੀ ਮਹਾਨਤਾ। ਮਾਂ ਮੋਹ ਮਾਇਆ ਤੋਂ ਉੱਪਰ ਹੈ, ਜੱਗ ਨਾਲ ਇਸ ਦਾ ਤਮੋਹ। ਇਸ ਲਈ ਇਹ ਇੱਕ ਪੂਜਾ ਅਰਚਨਾ ਸਾਰੀ, ਪੂਜ ਅਰਚਨਾ ਸਾਰੀ ਹੈ, ਇੱਕ ਮਮਤਾ ਦਾ ਧਨੀ।
Bol
ਅਨਮੋਲ। ਮਾਂ ਪਿਆਰੀ, ਮਾਂ ਸਭ ਦੀ ਦੁਲਾਰੀ, ਮਾਂ ਹੀ ਜਗਤ ਰਾਣੀ, ਮਾਂ ਹੀ ਜਗਤ ਜਨਨੀ। ਧਰਤ ਤੇ ਸੋਹਣਾ ਭਗਵਾਨ ਦਾ ਰੂਪ। ਜੈ ਮਾਤਾ ਦੀ।